india ਦੇ ਵਿੱਚ ਨਵੇਂ ਕਾਨੂੰਨ ਦਾ ਐਲਾਨ ਹੋ ਗਿਆ ਜੀ। 1 ਜਨਵਰੀ 2025 ਚੋਂ ਇਹ ਲਾਗੂ ਹੋ ਜਾਣਾ ਤੇ ਇਸ ਦੀ ਸ਼ੁਰੂਆਤ ਮੱਧ ਪ੍ਰਦੇਸ਼ ਇੰਦੌਰ ਸਿਟੀ ਤੋਂ ਹੋਵੇਗੀ, ਕਿਉਂਕਿ ਇੰਦੌਰ ਸਿਟੀ ਦੇ ਵਿੱਚ ਭਿਖਾਰੀਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਆ। ਉਹਨਾਂ ਨੇ ਇੱਕ ਗਰੁੱਪ ਨੂੰ ਗ੍ਰਿਫਤਾਰ ਕੀਤਾ ਆ, ਉਹਨਾਂ ਦੇ ਕੋਲੋਂ 78 ਲੱਖ ਰੁਪਈਆ ਉਹਨਾਂ ਨੇ ਬਰਾਮਦ ਕੀਤਾ ਆ ਪੁਲਿਸ ਵਾਲਿਆਂ ਨੇ। ਤੇ ਜਿਹੜਾ ਗਰੁੱਪ ਫੜਿਆ ਆ, ਉਹਨਾਂ ਨੇ ਇਹ ਦੱਸਿਆ ਆ ਕਿ ਉਸ ਦਾ ਜਿਹੜਾ ਮਾਲਕ ਆ ਗਰੁੱਪ ਦਾ, ਉਸ ਦੇ ਕੋਲੇ ਇੰਦੌਰ ਸਿਟੀ ਦੇ ਵਿੱਚ ਬਹੁਤ ਸਾਰੇ ਫਲੈਟ, ਜ਼ਮੀਨ ਤੇ ਦੁਕਾਨਾਂ ਜਿਹੜੀਆਂ ਰੈਂਟ ਦੇ ਉੱਪਰ ਨੇ ਤੇ ਉਹ ਪੈਸੇ ਵੀ ਲੋਕਾਂ ਨੂੰ ਵਿਆਜ ਦੇ ਉੱਪਰ ਦਿੰਦਾ ਆ। ਤੇ ਉਸ ਦੇ ਕੋਲੇ ਕੰਮ ਕਰਨ ਵਾਲੇ ਜਿਹੜੇ ਭਿਖਾਰੀ ਨੇ, ਉਹ ਪੋਸਟ ਗ੍ਰੈਜੂਏਟ, ਡਿਪਲੋਮਾ ਹੋਲਡਰ, ਜਿਨ੍ਹਾਂ ਦੇ ਕੋਲੇ ਡਿਗਰੀਆਂ ਨੇ ਤੇ ਉਹ ਨੇ, ਤੇ ਉਹ ਲੋਕਾਂ ਤੋਂ ਦਿਨ ਭਰ ਭੀਖ ਮੰਗਦੇ ਨੇ ਤੇ ਸ਼ਾਮਾਂ ਨੂੰ ਉਹਨਾਂ ਨੂੰ ਵਧੀਆ ਡਿਨਰ ਕਰਵਾਇਆ ਜਾਂਦਾ ਆ ਹੋਟਲ ਦੇ ਵਿੱਚ ਤੇ ਰਹਿਣ ਵਾਸਤੇ ਵਧੀਆ ਉਹਨਾਂ ਨੂੰ ਹੋਟਲਾਂ ਦੇ ਵਿੱਚ ਕਮਰੇ ਦਿੱਤੇ ਜਾਂਦੇ ਨੇ, ਜਿਸ ਦੇ ਦੇਖਦੇ ਹੋਏ ਜਿਹੜੀ ਭਿਖਾਰੀਆਂ ਦੀ ਗਿਣਤੀ ਆ ਉਹ ਵੱਧਦੀ ਜਾ ਰਹੀ ਆ। ਗਰੁੱਪ ਇਹ ਹੋਰ ਸਟਰੋਂਗ ਜਿਹੜਾ ਕਿ ਹੋ ਰਿਹਾ ਆ। ਇੰਦੌਰ ਸਿਟੀ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ, ਯਾਨੀ ਕਿ ਇਸੇ ਮਹੀਨੇ, ਸ਼ਹਿਰ ਦੇ ਵਿੱਚ ਬੋਰਡ ਲਗਾ ਦਿੱਤੇ ਗਏ ਨੇ ਕਿ ਭਿਖਾਰੀਆਂ ਨੂੰ ਭੀਖ ਦੇਣਾ ਤੇ ਭੀਖ ਲੈਣਾ ਇੱਕ ਕਾਨੂੰਨਨ ਅਪਰਾਧ ਹੈ। ਜੇਕਰ ਕੋਈ ਭੀਖ ਜਿਹੜਾ ਦਿੰਦਾ ਫੜਿਆ ਗਿਆ ਜਾਂ ਲੈਂਦਾ ਫੜਿਆ ਗਿਆ ਤਾਂ ਦੋਨਾਂ ਦੇ ਉੱਪਰ ਪਰਚਾ ਦਰਜ ਹੋਵੇਗਾ ਤੇ ਉਹਨਾਂ ਨੂੰ ਸਜ਼ਾ ਵੀ ਹੋਵੇਗੀ। 1 ਜਨਵਰੀ ਤੋਂ ਜਿਹੜਾ ਜੁਰਮਾਨਾ ਆ ਉਹਦਾ ਐਲਾਨ ਹੋ ਜਾਣਾ ਵੀ ਕਿੰਨਾ ਜੁਰਮਾਨਾ ਤੇ ਕਿੰਨੀ ਸਜ਼ਾ ਹੋਵੇਗੀ। ਫਿਲਹਾਲ ਹੁਣ ਸ਼ਹਿਰ ਦੇ ਵਿੱਚ ਪੋਸਟਰ ਲਾਤੇ ਆ ਤੇ ਇੰਦੌਰ ਸਿਟੀ ਵਾਲਿਆਂ ਦਾ ਇਹ ਦਾਅਵਾ ਹੈ ਕਿ ਉਹ india ਦੀ ਪਹਿਲੀ ਸਿਟੀ ਇਸ ਕਾਨੂੰਨ ਦੇ ਨਾਲ ਉਹ ਬਣਾਉਣਗੇ ਜਿਹੜੀ ਕਿ ਇੱਕ ਭਿਖਾਰੀ ਮੁਕਤ ਸਿਟੀ ਜਿਹੜੀ ਕਿ ਇਹ ਹੋਵੇਗੀ, ਕਿਉਂਕਿ ਦੇਸ਼ ਭਰ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ 4 ਲੱਖ ਤੋਂ ਵੱਧ ਜਿਹੜੇ ਆ ਕਿ ਭਿਖਾਰੀ ਨੇ ਤੇ ਭਿਖਾਰੀਆਂ ਦੀ ਗਿਣਤੀ ਬਾਹਰਲੀਆਂ ਸਟੇਟਾਂ ਦੇ ਵਿੱਚ ਜਿੰਨੀਆਂ ਵੀ india ਦੀਆਂ ਨੇ, ਮੱਧ ਪ੍ਰਦੇਸ਼, ਐਮਪੀ, ਯੂਪੀ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਗਰੀਬੀ ਜਿਹੜੀ ਕਿ ਕਾਫੀ ਜ਼ਿਆਦਾ ਹੈ ਦੂਸਰੀਆਂ ਸਟੇਟਾਂ ਦੇ ਮੁਕਾਬਲੇ। ਤੇ ਬਾਕੀ ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ, ਕਮੈਂਟਾਂ ਦੇ ਵਿੱਚ ਆਪਣੇ ਸਵਾਲ ਜਵਾਬ ਜ਼ਰੂਰ ਲਿਖਿਓ। ਤੇ ਮੈਂ ਯੂਰਪ ਦੇ ਦੋ ਚਾਰ ਮੁਲਕਾਂ ਦੇ ਵਿੱਚ ਗਿਆ ਹਾਂ, ਉਹਨਾਂ ਦੇ ਵਿੱਚੋਂ ਸਵਿਟਜ਼ਰਲੈਂਡ ਆ। ਸਵਿਟਜ਼ਰਲੈਂਡ ਦੇ ਵਿੱਚ ਮੈਨੂੰ ਕੋਈ ਵੀ ਭਿਖਾਰੀ ਨਹੀਂ ਦਿਸਿਆ। ਉੱਥੇ ਤਕਰੀਬਨ ਮੈਂ 10 ਦਿਨ, 10 ਤੋਂ 12 ਦਿਨ ਰਿਹਾ ਸੀਗਾ, ਯਾਨੀ ਕਿ 2 ਹਫ਼ਤੇ। ਤੇ ਉਹ ਗੱਲ ਹੈਗੀ ਹੈ 2019 ਦੀ। ਤੇ ਬਾਕੀ ਯੂਰਪ ਦੇ ਸਾਰੇ ਮੁਲਕਾਂ ਦੇ ਵਿੱਚ ਆਮ ਹੀ ਤੁਹਾਨੂੰ ਮਿਲ ਜਾਣਗੇ ਭਿਖਾਰੀ, ਕਿਸੇ ਮਾਰਕੀਟ ਦੇ ਬਾਹਰ ਬੈਠੇ ਹੋਏ ਜਾਂ ਟ੍ਰੇਨ ਦੇ ਬਾਹਰ ਬੈਠੇ ਹੋਏ, ਤੇ ਉਹ ਆਪਣਾ ਆਰਾਮ ਨਾਲ ਬੈਠੇ ਨੇ, ਲੋਕੀ ਉਹਨਾਂ ਨੂੰ ਦੇ ਰਹੇ ਨੇ, ਕੋਈ ਖਾਣਾ ਦਿੰਦਾ ਆ, ਕੋਈ ਪੈਸੇ ਦਿੰਦੇ ਆ, ਤੇ ਉਹਨਾਂ ਦੀਆਂ ਉਹ ਸ਼ਾਮਾਂ ਨੂੰ ਸ਼ਰਾਬਾਂ ਵੀ ਪੀਂਦੇ ਨੇ ਤੇ ਆਪਣਾ ਇੰਜੋਇਮੈਂਟ ਵੀ ਕਰਦੇ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਦੇ ਵਿੱਚ ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।